ਅਸੀਂ ਆ ਗੁਰਦੁਆਰੇ ਟੱਪੇ ਜਮਾਂ ਹੀ ਸੌ ਕੁ ਮੀਟਰ ਅੱਗੇ ਜੀ। ਅੱਜ ਜੀ ਇਹ ਮੋਟਰਸਾਈਕਲ ਬੰਦ ਹੋ ਗਿਆ, ਦੇਖ ਲਓ ਜੀ ਤੇਲ 'ਚ ਪਾਣੀ। ਨਾਲੇ ਮੋਟਰਸਾਈਕਲ ਖਰਾਬ ਕਰਤੇ ਜੀ, ਸਾਡਾ ਸੈਂਸਰ ਖਰਾਬ ਕਰਤੇ ਸਾਰੇ, ਨਾਲ ਤਾਂ ਦੋ ਇੱਕ ਦੇ ਹੋਰ ਸਾਧਨ ਚੋਂ ਨਿਕਲੇ।
ਆਹ ਮੋਟਰਸਾਈਕਲ ਦੂਜਾ ਆਇਆ ਜੀ ਜਿਹੜਾ ਪਾ ਕੇ ਗਿਆ ਉਹਦੇ ਤੇ ਤੇਲ, ਉਹ ਵੀ ਕਹਿ ਰਿਹਾ ਮੇਰਾ ਮੋਟਰਸਾਈਕਲ ਖੜ ਰਿਹਾ, ਤਾਂ ਉਹਦੇ ਆਹ ਦੇਖ ਲਓ ਤੇਲ ਚ ਕਿੰਨਾ ਪਾਣੀ ਨਿਕਲਿਆ ਜੀ।
ਉੱਤੋਂ ਮਾਲਕ ਕਹਿ ਰਹੇ ਜੀ ਕਿ ਸਾਡੇ ਗ੍ਰਾਹਕ ਨਾ ਖਰਾਬ ਕਰੋ, ਸਾਈਡ ਤੇ ਹੋ ਕੇ ਮਿਸਤਰੀ ਦੇ ਸੈੱਟ ਕਰਾ ਲਓ ਸਾਧਨ।
ਸਾਡੇ ਨਾਲ ਕੰਪਰੋਮਾਈਜ਼ ਕਰੋ ਜੀ, ਅਸੀਂ ਕੰਪਰੋਮਾਈਜ਼ ਨਹੀਂ ਕਰਨੇ ਜੀ।
ਇਹ ਕਿਹੜਾ ਇਹ ਕਿਹੜਾ ਆਪਣਾ ਅ, ਪਟੇੜੀ ਪੈਂਦਾ ਪੰਪ?
ਪਟੇੜੀ ਪੰਪ ਜੀ, ਚੁੰਨੀ ਰੋਡ ਤੇ ਜੀ।
ਪਟੇੜੀ ਚੁੰਨੀ ਰੋਡ ਆ ਜੀ।
ਭਾਰਤ
ਭਾਰਤ ਪੈਟਰੋਲ
ਪਟਰਾ।
ਪੈਟਰੋਲੀਅਮ ਜੀ।
ਪਟੇੜੀ, ਮੋਰਿੰਡਾ ਚੁੰਨੀ ਰੋਡ।
ਹਾਂ ਜੀ, ਮੋਰਿੰਡਾ ਚੁੰਨੀ ਰੋਡ ਗੁਰਦੁਆਰੇ।
ਇੱਕ ਪੈਟਰੋਲ ਪੰਪ ਦੇ ਉੱਤੇ ਲੋਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ। ਦਰਅਸਲ ਲੋਕਾਂ ਦਾ ਇਲਜ਼ਾਮ ਹੈ ਕਿ ਜੋ ਪੈਟਰੋਲ ਪੰਪ ਵਾਲੇ ਨੇ, ਉਹਨਾਂ ਦੇ ਵੱਲੋਂ ਪੈਟਰੋਲ ਦੇ ਵਿੱਚ ਪਾਣੀ ਮਿਲਾ ਕੇ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਬੋਤਲਾਂ ਵੀ ਦਿਖਾਈਆਂ, ਜਿਸ ਦੇ ਵਿੱਚ ਪੈਟਰੋਲ ਉੱਪਰ ਅਤੇ ਪਾਣੀ ਹੇਠਾਂ ਤੈਰਦਾ ਹੋਇਆ ਦਿਖਾਈ ਦੇ ਰਿਹਾ ਹੈ। ਦਰਅਸਲ ਇਹ ਮਾਮਲਾ ਸ਼੍ਰੀ fatehgarh sahib ਤੋਂ ਸਾਹਮਣੇ ਆਇਆ, ਜਿੱਥੇ ਕਿ ਚੁੰਨੀ ਮੋਰਿੰਡਾ ਰੋਡ ਤੇ ਸਥਿਤ ਇੱਕ ਪੈਟਰੋਲ ਪੰਪ ਤੇ ਲੋਕਾਂ ਦੇ ਵੱਲੋਂ ਆਪਣੇ ਵਾਹਨ ਦੇ ਵਿੱਚ ਤੇਲ ਪਵਾਇਆ ਗਿਆ। ਹਾਲੇ ਸੌ ਮੀਟਰ ਦੀ ਦੂਰੀ ਹੀ ਤੈਅ ਕੀਤੀ ਸੀ ਕਿ ਅਚਾਨਕ ਹੀ ਉਹਨਾਂ ਦੇ ਵਾਹਨ ਬੰਦ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੇ ਜਦੋਂ ਪੈਟਰੋਲ ਚੈੱਕ ਕੀਤਾ ਤਾਂ ਉਸ ਦੇ ਵਿੱਚ ਪਾਣੀ ਮਿਲਣ ਦੀ ਸ਼ਿਕਾਇਤ ਆਈ, ਜਿਸ ਤੋਂ ਬਾਅਦ ਉਹ ਪੈਟਰੋਲ ਪੰਪ ਦੇ ਉੱਤੇ ਪਹੁੰਚੇ ਅਤੇ ਜੋ ਪੰਪ ਦੇ ਕਰਿੰਦੇ ਸੀ ਉਹਨਾਂ ਨੂੰ ਇਸ ਦੀ ਸ਼ਿਕਾਇਤ ਕੀਤੀ। ਪਰ ਜੋ ਪੰਪ ਦੇ ਕਰਿੰਦੇ ਸੀ ਉਹਨਾਂ ਨੇ ਵੀ ਲੋਕਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਅਤੇ ਇੱਥੋਂ ਤੱਕ ਕਿਹਾ ਗਿਆ ਕਿ ਤੁਸੀਂ ਆਪਣਾ ਮੂੰਹ ਬੰਦ ਰੱਖੋ, ਨਹੀਂ ਤਾਂ ਉਹ ਪੁਲਿਸ ਨੂੰ ਬੁਲਾ ਲੈਣਗੇ। ਜਿਸ ਤੋਂ ਬਾਅਦ ਉਹਨਾਂ ਨੇ ਜਦੋਂ ਪੰਪ ਦੇ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਉਹਨਾਂ ਦੇ ਵਾਹਨਾਂ ਨੂੰ ਠੀਕ ਕਰਵਾ ਦੇਣਗੇ ਅਤੇ ਉਹ ਆਪਣਾ ਮੂੰਹ ਨਾ ਖੋਲਣ। ਇਸ ਤਰੀਕੇ ਦੇ ਇਲਜ਼ਾਮ ਲੋਕਾਂ ਦੇ ਵੱਲੋਂ ਲਗਾਏ ਗਏ ਨੇ ਅਤੇ ਪੰਪ ਦੇ ਉੱਤੇ ਖੂਬ ਹੰਗਾਮਾ ਕੀਤਾ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਸ਼੍ਰੀ fatehgarh sahib ਦੇ ਚੁੰਨੀ ਮੋਰਿੰਡਾ ਰੋਡ ਤੇ ਸਥਿਤ ਇੱਕ ਪੈਟਰੋਲ ਪੰਪ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕੁਝ ਲੋਕਾਂ ਦੇ ਵੱਲੋਂ ਜਦੋਂ ਤੇਲ ਪਵਾਇਆ ਜਾਂਦਾ ਹੈ ਤਾਂ ਉਹਨਾਂ ਦੇ ਵਾਹਨ ਕੁਝ ਹੀ ਦੂਰੀ ਤੇ ਜਾਣ ਤੋਂ ਬਾਅਦ ਬੰਦ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਤੇਲ ਚੈੱਕ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚੋਂ ਪਾਣੀ ਦੀ ਸ਼ਿਕਾਇਤ ਆਉਂਦੀ ਹੈ। ਹਾਲਾਂਕਿ ਜਦੋਂ ਲੋਕਾਂ ਨੇ ਗੱਲਬਾਤ ਕੀਤੀ ਤਾਂ ਪੰਪ ਦੇ ਕਰਿੰਦੇ ਕਹਿੰਦੇ ਬਾਰਿਸ਼ ਜ਼ਿਆਦਾ ਹੋਈ ਹੈ, ਜਿਸ ਦੇ ਕਾਰਨ ਪੈਟਰੋਲ ਦੇ ਵਿੱਚ ਆਪਣੇ ਆਪ ਹੀ ਪਾਣੀ ਮਿਲ ਗਿਆ, ਜਿਸ ਦੇ ਕਾਰਨ ਹੀ ਪਾਣੀ ਇਸ ਦੇ ਵਿੱਚ ਸਾਹਮਣੇ ਆਇਆ। ਫਿਲਹਾਲ ਲੋਕਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਇਸ ਪੰਪ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਪੈਸੇ ਜੋ ਨੇ ਉਹ ਪੂਰੇ ਲਏ ਜਾ ਰਹੇ ਨੇ, ਪਰ ਬਦਲੇ ਦੇ ਵਿੱਚ ਉਹਨਾਂ ਨੂੰ ਪੈਟਰੋਲ ਦੇ ਵਿੱਚ ਪਾਣੀ ਮਿਲਾ ਕੇ ਦਿੱਤਾ ਜਾ ਰਿਹਾ, ਜਿਸ ਦੇ ਨਾਲ ਵਾਹਨਾਂ ਦਾ ਵੀ ਵੱਡਾ ਨੁਕਸਾਨ ਹੋ ਰਿਹਾ ਹੈ।
ਮੈਂ ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ fatehgarh sahib, ਤੇ ਇੱਥੇ ਸਾਨੂੰ ਇੱਥੇ ਕਾਲ ਕੀਤੀ ਆ ਤੇ ਨੇੜੇ ਹੀ ਮੇਰਾ ਘਰ ਆ। ਦੱਸਿਆ ਗਿਆ ਇੱਥੇ ਪੈਟਰੋਲ ਪੰਪ ਤੇ ਪਾਣੀ ਕਾਫੀ ਆ ਰਿਹਾ ਹੈ ਪੈਟਰੋਲ 'ਚ। ਇਹਦੇ ਬਾਰੇ ਇੱਥੇ ਕਾਫੀ ਲੋਕ ਪਰੇਸ਼ਾਨ ਹੋ ਰਹੇ ਤੇ ਉਹ ਅਸੀਂ ਵੀ ਆ ਕੇ ਦੇਖਿਆ, ਪ- ਟੈਂਕੀਆਂ 'ਚੋਂ ਪਾਣੀ ਕੱਢ ਕੇ ਦੇਖਿਆ ਤਾਂ ਬਿਲਕੁਲ ਪੈਟਰੋਲ ਦੀ ਜਗ੍ਹਾ ਅੱਧਾ ਪਾਣੀ ਅੱਧਾ ਪੈਟਰੋਲ ਨਿਕਲਿਆ। ਇਹ ਇਹਨਾਂ ਦੇ ਕੋਲ ਵੈਸੇ ਹੈਗੀਆਂ ਬੋਤਲਾਂ 'ਚ ਪਾਇਆ ਹੋਇਆ।
ਇਹ ਬਹੁਤ ਲੋਕ ਪਰੇਸ਼ਾਨ ਹੋ ਰਹੇ ਆ ਇੱਥੇ।
ਇਹ ਹੋਣਾ ਨਹੀਂ ਚਾਹੀਦਾ ਏਰੀਆ ਦਾ ਪੰਪ ਆ ਇਹਦਾ।
ਹਾਂਜੀ ਭਾਜੀ।
ਅ- ਅਸੀਂ ਵੀ ਲੋਕਲ ਆ, ਸਾਨੂੰ ਵੀ ਪਤਾ ਲੱਗਿਆ। ਮੈਂ ਪ੍ਰੈਸ ਸੈਕਟਰੀ ਹਾਂ ਕਿਸਾਨ ਯੂਨੀਅਨ ਤੋਂ। ਜਦੇ ਪ੍ਰਧਾਨ ਜੀ ਨੇ ਕਾਲ ਕੀਤੀ, ਅਸੀਂ ਇਕੱਠੇ ਹੋਏ ਆ। ਇਹਦੇ ਦਾ ਸੁਧਾਰ ਕਰਨਾ ਚਾਹੀਦਾ। ਕੱਲ੍ਹ ਨੂੰ ਹੋਰ ਵਾਹੀਕਲ, ਅਸੀਂ ਵੀ ਡੀਜ਼ਲ ਪਾਉਂਦੇ ਹਾਂ, ਹੋਰ ਲਾਗ ਇੰਜਣ ਲੋਕਾਂ ਦਾ ਸਾਰਾ, ਇਹਦਾ ਬਹੁਤ ਗਲਤ ਹੈ। ਇਹਦੇ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ। ਅਧਿਕਾਰੀ ਕੋਈ ਪਹੁੰਚ ਨਹੀਂ ਰਿਹਾ, ਕਰਿੰਦੇ ਮੰਨੇ ਆ।